ਪੰਜਾਬ ਸਰਕਾਰ ਮੁਰਦਾਬਾਦ! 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 ਵਾਟਰ ਸਪਲਾਈ ਮੁਰਦਾਬਾਦ! ਵਾਟਰ ਸਪਲਾਈ ਮੁਰਦਾਬਾਦ!
ਪਾਣੀ ਤੋਂ ਅਸੀਂ ਬੜਾ ਦੁਖੀ ਹਾਂ। ਸਾਡੇ ਦੋ ਨਲਕੇ ਨੇ ਗਲੀ 'ਚ ਲੱਗੇ, ਉਹ ਵੀ ਸਾਡੇ ਸੁੱਕ ਕੇ ਖਰਾਬ ਹੋ ਗਏ।
ਕੀ ਪਾਣੀ ਆਉਂਦਾ ਹੀ ਨਹੀਂ ਬਿਲਕੁਲ?
ਜਦੋਂ ਸਾਡਾ ਐਮਸੀ ਨਾਲ ਜਾਂਦਾ ਹੈ, ਉਦੋਂ ਇੱਕ ਦਿਨ ਹੀ ਸਾਨੂੰ ਪਾਣੀ ਮਿਲਦਾ ਹੈ, ਉਹ ਵੀ ਬਹੁਤ ਥੋੜਾ।
ਹੂੰ
ਮਸਾਂ 20-20 ਲੀਟਰ ਪਾਣੀ ਮਿਲਦਾ ਇੱਕ ਘਰ ਨੂੰ, ਦੂਜੇ ਦਿਨ ਫਿਰ ਉਹੀ ਕੁਛ ਹੁੰਦਾ ਹੈ।
ਹੂੰ
ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਬਸ।
ਪੀਣ ਵਾਲਾ ਨਹੀਂ ਆਉਂਦਾ, ਕੀ ਕਰਨਾ?
ਗੰਦਾ ਗੰਦਾ ਪਾਣੀ ਜੇ ਕਿਤੇ ਆਂਦਾ ਤੇ ਗੰਦਾ ਆਂਦਾ, ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ। ਜੇ ਅਸੀਂ ਫੋਨ ਕਰ ਦਈਏ ਤੇ ਮਾੜਾ ਮੋਟਾ ਆ ਜਾਂਦਾ ਤੇ ਨਹੀਂ ਤਾਂ ਨਾ।
ਪਾਣੀ ਹਾਂ, ਪਾਣੀ ਆਉਂਦਾ ਹੀ ਨਹੀਂ ਬਿਲਕੁਲ ਪੀਣ ਵਾਲਾ।
ਸਾਡੇ ਮੋੜ ਤੋਂ ਪ੍ਰੋਬਲਮ ਹੈ, ਉੱਥੋਂ ਪੈਪ ਖਰਾਬ ਹੈ, ਸੈੱਟ ਹੀ ਨਹੀਂ ਕਰਦੇ।
ਠੀਕ।
ਕੀ ਹਾਜ਼ਮਨ ਬੀਬੀਆਂ ਨੇ ਤੁਹਾਨੂੰ ਦੁੱਖੜਾ ਸੁਣਾਇਆ ਹੀ ਹੈ, ਪਰ ਕਿਤੇ ਨਾ ਕਿਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਅਫਸਰ ਲਾਏ ਨੇ, ਡੂਢ ਡੂਢ ਲੱਖ ਰੁਪਇਆ ਤਨਖਾਹ ਲੈਂਦੇ ਨੇ, ਡਿਊਟੀ ਕੀ ਬਣਦੀ? ਦੋ ਚਾਰ ਕਾਗਜ਼ਾਂ ਦੇ ਸਾਈਨ ਕੀਤੇ ਤੇ ਘਰ ਜਾਂਦੇ ਹਨ, ਹਮ ਥੱਕ ਗਏ। ਇਹਨਾਂ ਦੀ ਜਾਂਚ ਹੋਣੀ ਚਾਹੀਦੀ ਏ। Board, sewerage board, sewerage board, sewerage board, sewerage board, water supply, water supply, water supply.
ਵਾਲਾ ਵੀ ਉੱਥੋਂ ਹੀ ਪੀਦਾ ਸੀ ਤੇ ਹੁਣ ਤਾਂ ਨਲਕਿਆਂ ਤੋਂ ਲੈ ਕੇ ਗੇੜ ਕੇ ਪੀਦਾ।
ਹੂੰ ਹੂੰ ਕੀ ਪਾਣੀ ਨਹੀਂ ਬਿਲਕੁਲ ਆਉਂਦਾ?
ਬਿਲਕੁਲ ਹੀ ਨਹੀਂ ਪਾਣੀ ਆ ਰਿਹਾ। ਅਸੀਂ ਬੜੇ ਤੰਗ ਆ ਪਾਣੀ।
ਅੱਛਾ, ਕੋਈ ਕੋਈ ਅਧਿਕਾਰੀਆਂ ਨੂੰ ਕੰਪਲੇਂਟਾਂ ਵੀ ਕੀਤੀਆਂ? ਕੋਈ ਕੋਈ ਨਹੀਂ ਆਉਂਦਾ ਸਾਰ ਲੈਣ ਲਈ?
ਹਾਂ, ਬਹੁਤ ਜੀ ਬਹੁਤ। ਨਾ ਨਾ, ਕੋਈ ਨਹੀਂ ਇੱਥੇ ਆ।
ਕੀ ਤੁਹਾਡਾ?
ਮੇਰਾ ਨਾਮ ਰੇਨੂ ਹੈ।
ਤੇ ਜਿਹੜੀ ਪਾਣੀ ਦੀ ਅੱਜ ਤੁਸੀਂ ਕੀ ਕਰ ਰਹੇ ਹੋ ਇੱਥੇ?
ਪਾਣੀ ਤੋਂ ਅਸੀਂ ਬੜਾ ਦੁਖੀ ਹਾਂ। ਸਾਡੇ ਦੋ ਨਲਕੇ ਨੇ ਗਲੀ 'ਚ ਲੱਗੇ, ਉਹ ਵੀ ਸਾਡੇ ਸੁੱਕ ਕੇ ਖਰਾਬ ਹੋ ਗਏ ਨੇ।
ਕੀ ਪਾਣੀ ਆਉਂਦਾ ਹੀ ਨਹੀਂ ਬਿਲਕੁਲ?
ਜਦੋਂ ਸਾਡਾ ਐਮਸੀ ਨਾਲ ਜਾਂਦਾ ਹੈ, ਉਦੋਂ ਇੱਕ ਦਿਨ ਹੀ ਸਾਨੂੰ ਪਾਣੀ ਮਿਲਦਾ ਹੈ, ਉਹ ਵੀ ਬਹੁਤ ਥੋੜਾ।
ਹੂੰ ਹੂੰ
ਮਸਾਂ 20-20 ਲੀਟਰ ਪਾਣੀ ਮਿਲਦਾ ਇੱਕ ਘਰ ਨੂੰ, ਦੂਜੇ ਦਿਨ ਫਿਰ ਉਹੀ ਕੁਛ ਹੁੰਦਾ ਹੈ।
ਹੂੰ
ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਬਸ।
ਪੀਣ ਵਾਲਾ ਪਾਣੀ ਨਹੀਂ ਆਉਂਦਾ ਬਿਲਕੁਲ ਹੀ?
ਪਾਣੀ ਬਿਲਕੁਲ ਨਹੀਂ ਆਉਂਦਾ। ਅਸੀਂ ਸੁਬਾਹ ਹੀ ਤੜਕੇ 7 ਵਜੇ ਉੱਠੀਦਾ, ਤੜਕੇ ਨਲਕੇ ਦੇ ਬਾਲਟੀਆਂ ਪਹਿਲਾਂ ਚੱਕ ਕੇ ਮੂੰਹ ਧੋਣ ਲਈ ਪਾਣੀ ਲੈ ਕੇ ਆਈਦਾ, ਫਲੱਸ਼ਾਂ ਬਾਥਰੂਮ ਲਈ, ਹਰ ਇੱਕ ਕੰਮ ਮਾੜਾ ਮਾੜਾ ਕਰੀਦਾ ਅਸੀਂ ਨਲਕੇ ਤੋਂ ਲਿਆ ਲਿਆ ਕੇ।
ਹੂੰ ਹੂੰ
ਅਸੀਂ ਬਹੁਤ ਥੱਕੇ ਪਏ, ਬਹੁਤ ਕਲਪੇ ਪਏ ਪਾਣੀ ਤੋਂ।
ਹੁਣ ਕੰਪਲੇਂਟਾਂ ਕੀਤੀਆਂ ਕਈ ਸ਼ਿਕਾਇਤਾਂ ਕੀਤੀਆਂ ਨੇ, ਪਰ ਗੱਲ ਨਹੀਂ ਸੁਣਦਾ ਕੋਈ ਕਿਸ ਤਰ੍ਹਾਂ?
ਸਾਡਾ ਕੋਈ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ।
ਕੀ ਨਾਮ ਤੁਹਾਡਾ?
ਪਰਮਜੀਤ।
ਪਰਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਖਾਂ ਦੇ।
ਅੱਜ ਤੁਸੀਂ ਜਿਹੜੀ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਰਹੇ ਹੋ?
ਸਰ, ਸਾਡੇ ਪਾਣੀ ਆ ਰਿਹਾ 5 ਮਹੀਨੇ ਹੋ ਗਏ ਨੇ ਤੇ ਅਸੀਂ ਬਹੁਤ ਹੀ ਮਤਲਬ ਦਿੱਕਤ 'ਚ ਹਾਂ ਤੇ ਸਾਡੇ ਘਰ ਨਲਕਾ ਹੈ ਤੇ ਅਸੀਂ ਤਾਂ ਨਲਕਾ ਗੇੜ ਗੇੜ ਕੇ ਆਪ ਤਾਂ ਵੀ ਦੁਖੀ ਹੋਏ ਪਏ ਹਾਂ।
ਪਾਣੀ ਵਾਲਾ ਪੀਣ ਵਾਲਾ ਨਹੀਂ ਆਉਂਦਾ, ਕੀ ਕਾਰਨ ਹੈ?
ਗੰਦਾ ਗੰਦਾ ਪਾਣੀ ਜੇ ਕਿਤੇ ਆਂਦਾ ਤੇ ਗੰਦਾ ਆਂਦਾ ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ। ਜੇ ਅਸੀਂ ਫੋਨ ਕਰ ਦਈਏ ਤੇ ਮਾੜਾ ਮੋਟਾ ਆ ਜਾਂਦਾ ਤੇ ਨਹੀਂ ਤਾਂ ਨਾ।
ਹਾਂ, ਪਾਣੀ ਆਉਂਦਾ ਹੀ ਨਹੀਂ ਬਿਲਕੁਲ ਪੀਣ ਵਾਲਾ।
ਸਾਡੇ ਮੋੜ ਤੋਂ ਪ੍ਰੋਬਲਮ ਹੈ, ਉੱਥੋਂ ਪੈਪ ਖਰਾਬ ਹੈ, ਸੈੱਟ ਹੀ ਨਹੀਂ ਕਰਦੇ।
ਪੀਣ ਵਾਲਾ ਪਾਣੀ ਬਿਲਕੁਲ ਨਹੀਂ ਆ ਰਿਹਾ।
ਨਾ, ਨਹਾਉਣ ਧੋਣ ਵਾਲਾ ਕੁਛ ਵੀ ਨਹੀਂ, ਪੀਣ ਵਾਲਾ ਤਾਂ ਚੱਲ ਮਾੜਾ ਮੋਟਾ ਨਲਕੇ ਤੋਂ ਪੀ
ਨਾ ਪੀਣ ਵਾਲਾ,
ਕਿੰਨੇ
ਲਈਦਾ।
ਨਾ ਕੱਪੜੇ ਧੋਣ ਲਈ, ਨਾ ਕੰਮ ਲਈ,
ਹੁਣ
ਕਿੰਨੇ ਮਹੀਨਿਆਂ ਤੋਂ?
ਕੁਛ ਨਹੀਂ ਆਉਂਦਾ।
ਗਰਮੀ ਹੈ, ਗਰਮੀ ਚ ਕਿੱਦਾਂ?
ਫੇਰ ਜਦੋਂ ਤੋਂ ਸਾਡੀਆਂ ਪਾਈਪਾਂ ਪਈਆਂ ਉਦੋਂ ਤੋਂ ਹੀ ਏਦਾਂ ਹੋ ਰਿਹਾ ਤੇ
5-6 ਮਹੀਨੇ ਤੋਂ ਪਾਣੀ ਨਹੀਂ ਆ ਰਿਹਾ,
ਨਾ 6-7 ਮਹੀਨੇ ਤੋਂ ਪਾਣੀ ਨਹੀਂ ਆਉਂਦਾ ਪਿਆ,
5-6 ਮਹੀਨਿਆਂ ਤੋਂ ਤਾਂ ਕਾਫੀ ਹੋ
ਕਦੀ ਅਫਸਰ ਆ ਕੇ ਧਿਆਨ ਹੀ ਨਹੀਂ ਦਿੰਦਾ,
ਨਾ ਕੋਈ ਨਹੀਂ ਆਉਂਦਾ ਇੱਥੇ।
ਹੁਣ
ਉਦੋਂ ਦੇ ਅਸੀਂ ਇਹੀ ਦਿੱਕਤ ਚ ਹੀ ਆ ਬਸ, ਕਦੀ ਆਇਆ ਕਦੀ ਨਹੀਂ ਆਇਆ, ਕਦੀ ਆਇਆ ਕਦੀ ਨਹੀਂ ਆਇਆ,
ਕੋਈ ਪਾਣੀ ਨਹੀਂ ਆਉਂਦਾ।
ਬੁਰਾ ਹਾਲ।
ਬਹੁਤ ਹੀ
ਆਇਆ ਤੇ ਗੰਦਾ ਆਇਆ ਪਾਣੀ।
ਆਇਆ ਤਾਂ ਗੰਦਾ, ਉਹ ਵੀ ਬੋ ਵਾਲਾ।
ਆਇਆ ਤਾਂ ਕਿਤੇ ਗੰਦਾ ਆ ਜਾਂਦਾ।
ਜਿਹੜਾ ਪਾਣੀ ਦੀ ਸਮੱਸਿਆ ਇਹ ਕਿੰਨੇ ਕੁ ਲੋਕ ਇੱਥੇ ਰਹਿ ਰਹੇ ਨੇ, ਕਿੰਨੀ ਕੁ ਜਿਹੜੀ ਸਮੱਸਿਆ ਹੈ?
ਪਾਣੀ ਦੀ ਸਮੱਸਿਆ, ਇਹ ਜਿਹੜਾ ਏਰੀਆ ਹੈ ਵਾਰਡ ਨੰਬਰ 25 ਬਸਤੀ ਸ਼ੇਖਾਂ ਵਾਲੀ, ਜੋ ਕਿ ਪਹਿਲਾਂ ਇੱਥੋਂ ਦਾ ਮੈਂ ਐਮਸੀ ਸੀ, ਹੁਣ ਮੇਰੇ ਘਰ ਦੀ ਐਮਸੀ ਹੈ। ਇਹ ਮੈਂ ਐਸਡੀਓ ਨੂੰ, ਐਕਸ਼ਨ ਨੂੰ ਮੈਂ ਬਹੁਤ ਵਾਰੀ ਕਹਿ ਲਿਆ ਵੀ ਇੱਥੇ ਨਾ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਜੇ ਮੈਂ ਡੋਰ ਟੂ ਡੋਰ ਘਰ ਘਰ ਪੁੱਛਦਾ ਤੇ ਮੇਰੇ ਕੋਲ 50-50 ਬੀਬੀਆਂ ਘਰੇ ਜਾ ਕੇ ਕਹਿੰਦੀਆਂ ਵੀ ਸਾਨੂੰ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ, ਬੁਰਸ਼ ਤੱਕ ਪਾਣੀ ਨਹੀਂ ਹੈਗਾ। ਜਿਵੇਂ ਹੁਣ ਬੀਬੀਆਂ ਨੇ ਤੁਹਾਨੂੰ ਦੁੱਖੜਾ ਸੁਣਾਇਆ ਹੀ ਹੈ, ਪਰ ਕਿਤੇ ਨਾ ਕਿਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਅਫਸਰ ਲਾਏ ਨੇ, ਡੂਢ ਡੂਢ ਲੱਖ ਰੁਪਇਆ ਤਨਖਾਹ ਲੈਂਦੇ ਨੇ, ਇਹਨਾਂ ਦੀ ਡਿਊਟੀ ਕੀ ਬਣਦੀ? ਦੋ ਚਾਰ ਕਾਗਜ਼ਾਂ ਦੇ ਸਾਈਨ ਕੀਤੇ ਤੇ ਘਰ ਜਾਂਦੇ ਹਨ, ਹਮ ਥੱਕ ਗਏ। ਇਹਨਾਂ ਦੀ ਜਾਂਚ ਹੋਣੀ ਚਾਹੀਦੀ ਏ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਵੀ ਤੂੰ ਅਫਸਰ ਲੱਗਾ, ਤੇਰਾ ਕਿਹੜੇ ਕੰਮ ਲਈ ਤੇਰੀ ਡਿਊਟੀ ਲਾਈ, ਕੀ ਡਿਊਟੀ ਭੁਗਤਾ ਰਿਹਾ। ਐਮਸੀ ਨਾਤੇ ਤੇ ਗਰਾਊਂਡ ਸਾਡੀ ਜ਼ਿੰਮੇਵਾਰੀ ਏ, ਅਸੀਂ ਝੋਲੀਆਂ ਅੱਡਦੇ ਇਹਨਾਂ ਤੋਂ ਵੀ ਸਾਨੂੰ ਵੋਟਾਂ ਪਾਓ, ਅਸੀਂ ਐਮਸੀ ਬਣਾਓ, ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੇ, ਚਾਹੇ ਸੀਵਰੇਜ ਦਾ, ਲਾਈਟ ਦਾ, ਪਾਣੀ ਦਾ, ਸਫਾਈ ਦਾ, ਇਲਾਕੇ 'ਚ ਅਮਨ ਚੈਨ। ਆਹ ਮੈਂ ਮੰਗ ਕਰਦਾ ਮੁੱਖ ਮੰਤਰੀ ਤੋਂ, ਅਗਰ ਤੁਸੀਂ ਤਾਂ ਉਹ ਕੀ ਉਹਨੂੰ ਕਹਿੰਦੇ ਕਮੈਂਡੀਆਂ ਦੇ ਵਿੱਚੋਂ ਆਏ ਹੋ, ਪਰ ਐਮਸੀ ਮੈਂ 46 ਸਾਲ ਹੋ ਗਿਆ ਮੈਨੂੰ ਆਦੇ ਬਾਪ ਨਾਲ ਚੱਲਦੇ, ਐਮਸੀ ਦੀ ਸੇਵਾ ਕਰਦਿਆਂ, ਇਸ ਇਲਾਕੇ ਦੀ ਸੇਵਾ ਕਰਦਿਆਂ, ਜਿੱਥੇ ਲੋਕਾਂ ਨੂੰ ਤਕਲੀਫਾਂ ਨੇ ਉੱਥੇ ਕਦੀ ਧਿਆਨ ਨਹੀਂ ਦਿੱਤਾ। ਹਰ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ, ਚਾਹੇ ਕਿਹੜੀਆਂ ਵੀ ਸਰਕਾਰਾਂ ਆਈਆਂ ਨੇ ਨਾ, ਗਰਾਊਂਡ ਲੈਵਲ ਤੇ ਜਿਹੜਾ ਡਿਊਟੀਆਂ ਬਣਦੀਆਂ ਨੇ ਐਮਸੀ ਤੇ ਪੁੱਛਣਾ ਚਾਹੀਦਾ। ਜੇ ਐਮਸੀ ਜਾ ਕੇ ਰੌਲਾ ਪਾਉਂਦਾ ਮੇਰੇ ਸਫਾਈ ਦਾ ਪ੍ਰਬੰਧ ਨਹੀਂ, ਮੇਰੇ ਚੰਗੇ ਸੀਵਰੇਜ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਨਹੀਂ, ਲਾਈਟ ਦਾ ਪ੍ਰਬੰਧ ਨਹੀਂ, ਪਰ ਕੋਈ ਅਫਸਰ ਧਿਆਨ ਨਹੀਂ ਦਿੰਦਾ। ਮੈਂ ਕਈ ਤੁਹਾਡੇ ਚੈਨਲਾਂ ਤੇ ਵਾਈਟਾਂ ਦੇ ਚੁੱਕਾ, ਹੁਣ ਵੀ ਰਾਤ ਦੀ ਲਾਈਟ ਗਈ, ਲਾਈਟ ਦਾ ਮੰਦਾ ਹਾਲ।
ਉਦੋਂ ਬਾਅਦ ਪਾਣੀ ਤਾਂ ਬੀਬੀਆਂ ਨੇ ਕਹਿ ਹੀ ਦਿੱਤਾ ਤੈਨੂੰ ਵੀ 6 ਮਹੀਨੇ ਹੋ ਗਏ ਨੇ ਪਾਣੀ ਤੋਂ ਦੁਖੀ। ਲੋਕ ਮੰਗਦੇ ਕੀ ਨੇ? ਅਸੀਂ ਬਾਰ-ਬਾਰ ਲੋਕਾਂ ਨੂੰ ਮੂਰਖ ਬਣਾਈ ਜਾਣੇ, ਵੋਟਾਂ ਮੰਗਣ ਭੱਜੇ ਆਣੇ, ਪਰ ਲੋਕਾਂ ਦੀਆਂ ਜ਼ਰੂਰਤਾਂ ਤੇ ਕੋਈ ਨਹੀਂ ਖਰਾ ਉਤਰਦਾ। ਹੁਣ ਇਹਨਾਂ ਦੇ ਆਹ ਬੱਚੇ, ਨਿੱਕੇ ਨਿੱਕੇ ਬੱਚੇ ਬੁਰਸ਼ ਤੋਂ ਨਹਾਵਣ ਧੋਵਣ ਤੋਂ ਔਖੇ ਨੇ, ਸਕੂਲੇ ਜਾਣਾ ਹੈ ਤੇ ਪਾਣੀ ਤੋਂ ਰੋਂਦੇ ਫਿਰਦੇ ਨੇ। ਐਸਡੀਓ ਨੂੰ ਮੈਂ ਤੁਹਾਡੇ ਸਾਹਮਣੇ, ਤੁਸੀਂ ਤਾਂ ਲੇਟ ਹੋ ਗਏ, ਐਸਡੀਓ ਨੂੰ ਕਿਹਾ, ਪਰ ਇਹ ਲਾਰੇ ਲਾਈ ਜਾਂਦੇ ਨੇ। ਫਿਰ ਇੱਥੇ ਬੜੀ ਵੱਡੀ ਸਮੱਸਿਆ, ਇਹਦਾ ਪਾਣੀ ਮਿਕਸ ਹੋ ਕੇ ਆਉਂਦਾ। ਕੱਲ੍ਹ ਨੂੰ ਬਿਮਾਰੀਆਂ ਲੱਗ ਗਈਆਂ, ਇਹ ਬਸਤੀ ਨੂੰ ਨਹੀਂ ਪੂਰੇ ਸ਼ਹਿਰ ਨੂੰ ਖਤਰਾ ਹੈ। ਸੰਭਾਲੇ ਨਹੀਂ ਜਾਣੇ, ਕਿੰਨੇ ਗਰਮੀ ਦਾ ਮਾਹੌਲ ਹੈ, ਸੰਭਾਲੇ ਨਹੀਂ ਜਾਣੇ ਵੀ ਕਿੰਨੇ ਲੋਕ ਬਿਮਾਰ ਹੋਣਗੇ। ਇਹ ਸਾਰੀਆਂ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਚਾਹੀਦੀਆਂ। ਮੈਂ ਪ੍ਰੈਸ ਅੱਗੇ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਆਪਣੇ ਤਰੀਕੇ ਨਾਲ ਇਸ ਵਾਰਡ ਨੂੰ, ਇਸ ਗੱਲ ਨੂੰ ਉਠਾਓ, ਜਿਹੜਾ ਮੁੱਖ ਮੰਤਰੀ ਦੇ ਕੰਨ ਖੋਲੋ ਵੀ ਬੈਠਾ ਉੱਤੇ ਤੂੰ ਕਹਿੰਦਾ ਮੈਂ ਬੜੇ ਕੰਮ ਕਰਦਾ, ਕਿੱਥੇ ਕੰਮ ਕਰਦਾ? ਸਾਨੂੰ ਤਾਂ ਇਹ ਲੱਗਦਾ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਨ ਦਾ। ਸੱਤਾ ਹਾਸਲ ਕਰ ਲਈ ਲੋਕਾਂ ਦੇ ਤੂੰ ਫੁੱਟ ਦਾ ਫਾਇਦਾ ਲਿਆ, ਪਰ ਰਿਟਰਨ 'ਚ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਾਉਣ ਦਾ। ਜੇ ਕਹਿੰਦਾ ਐਮਸੀ ਸਰਪੰਚ ਬੋਲੇ ਬੋਲੇ, ਉਹਦਾ ਘਰ ਦਾ ਨਾ ਬੋਲੇ, ਉਹਦਾ ਪਰਿਵਾਰ ਦਾ ਹਿੱਸਾ ਨਾ ਬੋਲੇ, ਐਮਸੀ ਬੋਲੇ। ਜੇ ਅਸੀਂ ਪਬਲਿਕ ਤੇ ਵੋਟਾਂ ਲਈਆਂ, ਪਬਲਿਕ ਦੀ ਮਦਦ ਕਰਨਾ ਚਾਹਣੇ ਆ, ਤੇ ਕਹਿੰਦੇ ਕੋਈ ਬੋਲੇ ਹੀ ਨਾ। ਅਸੀਂ ਵਾਸੀ ਵੀ ਹਾਂ, ਸਾਨੂੰ ਵੋਟਾਂ ਨਾਲ ਹੀ ਨਹੀਂ, ਇੱਕ ਇਲਾਕੇ ਦੇ ਵਾਸੀ ਵੀ ਹਾਂ, ਹਮਦਰਦੀ ਸਾਡੇ ਲੋਕਾਂ ਨਾਲ। ਅਸੀਂ ਆਸ ਰੱਖਦੇ ਹਾਂ, ਤੈਨੂੰ ਨਹੀਂ ਵੱਲ, ਤੈਨੂੰ ਵੱਲ ਸਿੱਖਣਾ ਚਾਹੀਦਾ।
ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੁਣ ਇਹਨਾਂ ਦਾ।
ਇਹ ਪੂਰਨ ਜ਼ੋਰ ਮੰਗ ਕਰਦਾ, ਅਗਰ ਪਾਣੀ ਦੀ ਸਮੱਸਿਆ ਨਾ ਹੋਈ, ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੀ ਕੀ ਉਹਨੂੰ ਕਹਿੰਦੇ ਪੇਸ਼ਾ ਨਹੀਂ, ਕੋਈ ਸ਼ੌਂਕ ਨਹੀਂ। ਅਗਰ ਪਾਣੀ ਦੀ ਸਮੱਸਿਆ ਹੱਲ ਨਾ ਹੋਈ ਤੇ ਮੈਂ ਜਾਮ ਕਰਾਂਗਾ, ਰੋਡ ਜਾਮ ਕਰਾਂਗਾ ਅਣਮਿੱਥੇ ਸਮੇਂ ਲਈ।